ਕੌਡੀ, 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 ਕੌਡੀ।
ਬਹੁਤ ਬਹੁਤ ਵਧੀਆ ਬੋਲ ਜਿਹੜੇ ਪ੍ਰੋਫੈਸਰ ਸੇਵਕ ਸ਼ੇਰਗੜ੍ਹ ਨੇ ਬੋਲੇ ਐ। ਜੱਗੂ, ਇੱਧਰਲੇ ਪਾਸੇ ਆ ਯਾਰ ਤੂੰ ਮੇਰੇ ਕੋਲ ਦੋ ਕਦਮ ਚੱਲ ਕੇ, ਕਿਉਂਕਿ ਪਿਛਲੇ ਦਿਨੀਂ ਇੱਕ ਬਾਗੜੀਆਂ ਦੀ ਚੈਂਪੀਅਨਸ਼ਿਪ ਹੋਈ ਤੇ ਉਸ ਚੈਂਪੀਅਨਸ਼ਿਪ ਤੇ ਅਸੀਂ ਇਹ ਮੰਨਦੇ ਆ ਵੀ ਜੱਗੂ ਤੋਂ ਗਲਤੀ ਹੋ ਗਈ ਹੈ। ਇਹਨੇ ਮੇਰੇ ਵੀਰੋ ਮਹਿਸੂਸ ਵੀ ਕੀਤਾ ਹੈ ਵੀ ਮੇਰੇ ਤੋਂ ਗਲਤੀ ਹੋ ਗਈ ਹੈ। ਔਰ ਜੱਗੂ ਕਹਿੰਦਾ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਕਮੈਂਟ ਕਰ ਰਹੇ ਹੈ ਔਰ ਜਿਹੜੇ ਮੇਰੇ ਆਪਣੇ ਚਾਹਣ ਵਾਲੇ ਵੀ ਸਾਰੇ ਭਰਾਵਾਂ ਨੇ ਇਸ ਗੱਲ ਦਾ ਮੇਰੇ ਨਾਲ ਗਿਲਾ ਕੀਤਾ ਹੈ ਵੀ ਯਾਰ ਇਹ ਤੇਰੇ ਵਾਸਤੇ ਮਾੜੀ ਗੱਲ ਆ। ਲੈ ਵੀ ਜੱਗੂਆ, ਦੁਨੀਆ ਪਿਆਰ ਕਰਦੀ ਆ ਨੌਜਵਾਨਾਂ, ਦੁਨੀਆ ਸਤਿਕਾਰ ਕਰਦੀ ਆ। ਗੋਗੋ, ਤੂੰ ਵੀ ਆ ਜਾ ਇੱਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਮੇਰੇ ਵਾਲੇ ਪਾਸੇ ਚੱਲ ਕੇ, ਕਿਉਂਕਿ ਉਹ ਜਿਹੜੀ ਮੇਰੇ ਵੀਰੋ ਜਦੋਂ ਉਹ ਡਿਸਪਿਊਟ ਹੋਇਆ ਸੀਗਾ, ਰਾਏ ਧਰਾਣੇ ਵਾਲਾ ਗੋਗੋ ਸੀਗਾ ਔਰ ਹਾਕਮ ਵਾਲੀਆ ਜੱਗੂ ਸੀਗਾ, ਤੇ ਸਾਡਾ ਇਹ ਫਰਜ਼ ਬਣਦਾ ਹੈ ਵੀ ਮੇਰੇ ਵੀਰੋ ਇਹ ਜਿਹੜੇ ਵਿਵਾਦ ਹੁੰਦੇ ਆ, ਉਹ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਹੀ ਮੇਰੇ ਵੀਰੋ ਆਪਾਂ ਨਿਬੇੜ ਦਿਆ ਕਰੀਏ। ਲੈ ਵੀ ਜੱਗੂਆ, ਤੂੰ ਸਾਡਾ ਵੀਰ ਹੈ ਤੇ ਆ ਵੀ ਆਪਣਾ ਭਰਾ ਹੈ। ਲੈ ਵੀ ਗੁਲਜ਼ਾਰ ਸਿੰਘ, ਪਵਾ ਦੇ ਇਹਨਾਂ ਦੀਆਂ ਜੱਫੀਆਂ ਔਰ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਔਰ ਜੱਗੂ ਨੇ ਆਖਿਆ ਵੀ ਗੋਗੋ ਸੌਰੀ ਮੇਰੇ ਵੀਰ। ਲੈ ਵੀ ਜੱਗੂ, ਤੂੰ ਸਤਿਕਾਰਤ ਖਿਡਾਰੀ ਆ ਸਾਡੀ ਖੇਡ ਕਬੱਡੀ ਦਾ, ਔਰ ਥੋੜਾ ਪੇਸ਼ੈਂਸ ਦੇ ਨਾਲ ਨੌਜਵਾਨ ਹੈ, ਔਰ ਥੋੜਾ ਜਿਵੇਂ ਕਹਿੰਦੇ ਹੁੰਦੇ ਆ ਵੀ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਔਰ ਆਪਾਂ ਨੌਜਵਾਨ ਨੀਵੇਂ ਰਹਿ ਕੇ ਸਤਿਕਾਰ, ਨੀਵੇਂ ਰਹਿ ਕੇ ਨੌਜਵਾਨਾਂ ਸਤਿਕਾਰ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।